ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤੋ, ਤੁਹਾਨੂੰ ਕਥਾ ਵਿਚਾਰ ਸੁਣਾਉਂਦੇ ਆ। ਦਾਦੇ ਦਾਦੀ, ਭੂਆ ਫੁੱਫੜ, ਮਾਮੇ ਮਾਮੀ, ਮੰਮੀ ਬੇਬੇ, ਡੈਡੀ ਬਾਪੂ। ਸਾਧ ਸੰਗਤ, ਪਹਿਲੇ ਜੇ ਆਪਾਂ ਪਿਛਲੇ ਸਮੇਂ ਯਾਦ ਕਰੀਏ ਨਾ, ਜਿਹੜੇ ਆਪਣੇ ਬਜ਼ੁਰਗ ਹੁੰਦੇ ਸੀ, ਉਹ ਦਾਦਾ ਦਾਦੀ ਹੁੰਦੇ ਸੀ, ਆਪਾਂ ਨੂੰ ਗੁਰੂਆਂ ਦੀਆਂ ਤੇ ਹੋਰ ਬਾਤਾਂ ਸੁਣਾਉਂਦੇ ਹੁੰਦੇ ਸੀ, ਗੁਰੂਆਂ ਦੀਆਂ ਬਾਤਾਂ ਤੇ ਸਿੱਧੇ ਰਾਹ ਪਾਉਣਾ ਵੀ ਦੇਖਿਓ ਪੁੱਤ, ਕਿਸੇ ਦਾ ਲਾਂਭਾ ਨਹੀਂ ਲੈ ਕੇ ਆਈਦਾ ਹੁੰਦਾ, ਕਿਸੇ ਨਾਲ ਲੜੀਦਾ ਨਹੀਂ ਹੁੰਦਾ, ਕਿਸੇ ਨਾਲ ਬੋਲੀਦਾ ਨਹੀਂ ਹੁੰਦਾ। ਸਿਖਾਉਂਦੇ ਹੁੰਦੇ ਸੀ ਦਾਦਾ ਦਾਦੀ ਰਾਤ ਨੂੰ ਪਿਆਂ ਨੂੰ, ਕਿਸੇ ਨਾਲ ਪੁੱਤ ਲੜਨਾ ਨਹੀਂ। ਕਿਉਂ ਉਦੋਂ ਸਮਾਂ ਆਉਂਦਾ ਸੀ, ਦੁਨੀਆ ਲੋਕ ਬਹੁਤ ਘੱਟ ਸੀ, ਜਿਹੜੇ ਘਰ ਸੀ, ਜਿਵੇਂ ਹੁਣ ਸਾਡੇ ਘਰ ਹੈ, ਇੱਥੇ ਜਗ੍ਹਾ ਬਹੁਤ ਹੁੰਦੀ ਸੀ, ਜਿਵੇਂ ਕਰਤਾਰ ਕੇ ਘਰ ਨਹੀਂ ਸੀ ਹੁੰਦੇ, ਬਿਰਲੇ ਬਿਰਲੇ ਘਰ ਹੁੰਦੇ ਸੀਗੇ। ਤੇ ਉਦੋਂ ਅਸੀਂ ਇੱਕ ਥਾਂ ਘਰ 'ਚ ਅਸੀਂ ਵੀ ਇੱਕ ਥਾਂ ਰਹਿੰਦੇ ਹੁੰਦੇ ਸੀ। ਅੱਡੇ ਤੋਂ ਉੱਤੋਂ ਜਦੋਂ ਬੱਸ ਤੋਂ ਬੰਦੇ ਨੇ ਉਤਰਨਾ ਨਾ, ਸਾਨੂੰ ਘਰੇ ਪਤਾ ਲੱਗ ਜਾਂਦਾ ਸੀ ਵੀ ਹੁਣ ਸਾਡੇ ਘਰੇ ਫਲਾਨਾ ਰਿਸ਼ਤੇਦਾਰ ਆ ਰਿਹਾ ਜਾਂ ਫਲਾਨਿਆਂ ਦਾ ਰਿਸ਼ਤੇਦਾਰ ਹੋ ਜਾ ਰਿਹਾ ਜਾਂ ਫਲਾਨਾ ਬੰਦਾ ਅੱਜ ਆਇਆ ਸ਼ਹਿਰੋਂ। ਇਹ ਉੱਥੇ ਅਸੀਂ ਖੇਡਦੇ ਰਹਿਣਾ। ਇਹੋ ਜਿਹਾ ਸਮਾਂ ਸੀ, 12-12, 13-13 ਸਾਲ ਦੀਆਂ ਕੁੜੀਆਂ ਮੁੰਡੇ ਅਸੀਂ ਇਕੱਠੇ ਰਾਤ ਨੂੰ 8-8, 9-9 ਵਜੇ ਤਾਈਂ ਖੇਡੀ ਜਾਣਾ। ਕਿ ਉਹ ਕੋਟਲਾ ਛਪਾਕੀ ਹੁੰਦਾ ਸੀ ਜਾਂ ਘੋੜਾ ਕੌਡੀ ਖਨੀ ਕੀ ਕਹਿੰਦੇ, ਇਹੋ ਜਿਹਾ ਕੁਛ ਸੀਗਾ, ਉਦੋਂ ਅਸੀਂ ਉਹ ਖੇਡਦੇ ਰਹਿਣਾ। ਆਹ ਕੁੜੀਆਂ ਸਾਡੇ ਨਾਲ ਮਾੜੋ ਹੁੰਦੀ ਸੀ, ਇਹਨਾਂ ਦੀਆਂ ਸੂਬੇ ਕੀਆਂ ਕੁੜੀਆਂ ਹੁੰਦੀਆਂ ਸੀਗੀਆਂ, ਗੁੱਡੀ ਆਹ ਲੱਤਰ ਕੀ ਚਾਚੀ ਇਹ ਹੁੰਦੀ ਸੀ, ਉਦੋਂ ਇਹ ਸਾਡੀ ਕੁ ਉਮਰ ਦੀ ਕੋਈ ਸੀ। ਇਹੋ ਜਿਹੀਆਂ ਕੁੜੀਆਂ ਹੋਰ ਬਹੁਤ ਹੁੰਦੀਆਂ ਸੀਗੀਆਂ, ਬੰਸੋ ਹੋਣੀ ਜਿਵੇਂ ਇਹਨਾਂ ਦੀਆਂ ਪ੍ਰੀਤਮ ਕੀਆਂ ਕੁੜੀਆਂ ਹੁੰਦੀਆਂ ਸੀ, ਬਿੰਦਰ ਹੋਣੀ, ਸਾਡੀਆਂ ਕੁੜੀਆਂ ਹੁੰਦੀਆਂ ਸੀ, ਅਸੀਂ ਸਾਰਿਆਂ ਨੇ ਇਕੱਠਿਆਂ ਨੇ ਖੇਡਣਾ ਉੱਥੇ। ਇਹ ਤਾਂ ਇਹੋ ਜਿਹੀ ਗੰਦੀ ਤਾਂ ਸੋਚ ਹੀ ਹੈ ਨਹੀਂ ਸੀਗੀ। ਇਹ ਤਾਂ ਹੁਣੀ ਸਾਧ ਸੰਗਤ 5-7 ਸਾਲਾਂ ਦੀ ਗੰਦੀ ਸੋਚ ਬਣ ਗਈ ਇਨਸਾਨ ਦੀ, ਜਿਹੜੀ ਕਿ ਸੋਚਣ ਬਹੁਤ ਗਲਤ ਲੱਗ ਗਿਆ। ਹੁਣ ਤਾਂ ਛੋਟੀਆਂ ਛੋਟੀਆਂ ਕੁੜੀਆਂ, 4-4, 5-5 ਸਾਲ ਦੀਆਂ ਕੁੜੀਆਂ ਨਹੀਂ ਸੇਫ ਹੈ ਸਾਧ ਸੰਗਤ, ਇਹਨਾਂ ਦੇ ਬਲਾਤਕਾਰ ਹੋਣ ਲੱਗ ਗਏ। ਜੇ ਘਰੋਂ ਆਪਾਂ ਕਿਸੇ ਕੁੜੀ ਨੂੰ ਘੱਲ ਦਈਏ ਨਾ ਜਾਂ ਹੱਟੀ ਤੋਂ ਸੌਦਾ ਲਿਆ, ਤੇ 5-10 ਮਿੰਟਾਂ ਦੇ ਵਿੱਚ ਵਿੱਚ ਕੁੜੀ ਸੇਫ ਨਹੀਂ ਆਪਣੀ, ਬੱਚੇ ਆਪਣੇ ਸੇਫ ਨਹੀਂ ਹੈ। ਬੱਚੇ ਦਾ ਜਵਾਕ ਬੱਚੇ ਨਹੀਂ ਆਪਣੇ ਸੇਫ, ਮੁੰਡਾ ਹੋਵੇ ਭਲਾ, ਕੁੜੀ ਨੇ ਤਾਂ ਸੇਫ ਹੋਣਾ ਹੀ ਕੀ ਆ। ਹੁਣ ਇੱਕ ਆਪਾਂ ਮੂਵੀ ਦੇ ਵਿੱਚ ਦੇਖੀ ਆ ਨਾ, ਜਿਹੜਾ ਉਹ ਮਹਿਰੋਂ ਵਾਲਾ ਦਿਖਾਈ ਜਾਂਦਾ ਵਾ, ਉਹਦੇ ਵਿੱਚ ਹੁਣ ਕਿੱਡਾ ਬੰਦਾ ਅੰਮ੍ਰਿਤ ਛਕਿਆ, ਬਾਣੇ ਵਾਲਾ ਵਾ, ਦਮਾਲਾ ਸਜਾਇਆ ਹੋਇਆ, ਤੇ ਕੁੜੀ ਮੈਨੂੰ ਲੱਗਦਾ ਵੀ ਉਹ 10 ਕੁ ਸਾਲ ਦੀ ਆ, 12 ਸਾਲ ਦੀ, ਜਿਹਦੇ ਮਗਰ ਉਹ ਗਲਤ ਹਰਕਤਾਂ ਕਰ ਰਿਹਾ। ਦੇਖੋ ਤੁਸੀਂ ਲਾਓ ਹਿਸਾਬ, ਤੇ ਦਿਨ ਦਾ ਟਾਈਮ ਆ, 4 ਕੁ ਦਾ ਸ਼ਾਮ ਦਾ, ਗੁਰਦੁਆਰੇ ਤੋਂ ਮੱਥਾ ਟੇਕ ਕੇ ਆਏ ਆ ਜਵਾਕ, ਤੇ ਉਹ ਮਗਰ ਗਲਤ ਹਰਕਤਾਂ ਕਰਦੇ ਆ। ਦੇਖੋ ਤੁਸੀਂ ਕਿੱਥੇ ਯਾਰ ਆਪਣਾ, ਕਿੱਥੇ ਤਾਂ ਆਪਣੇ ਖਾਲਸੇ ਛੁਡਾਉਂਦੇ ਰਹੇ ਆ ਇਹਨਾਂ ਦੀਆਂ ਧੀਆਂ ਭੈਣਾਂ ਨੂੰ, ਤੇ ਕਿੱਥੇ ਆਪਣੇ ਯਾਰ ਅੱਜ ਆਪਣੇ ਸਿੱਖ ਹੀ ਇਹ ਕੰਮ ਕਰਨ ਲੱਗ ਗਏ, ਸਿੱਖ ਹੀ ਸਿੱਖਾਂ ਦੇ ਕਰਨ ਲੱਗ ਗਏ ਯਾਰ। ਕਿਹਦੇ ਨਾਲ ਲੜੀਏ ਯਾਰ?
ਆਪਣੇ ਮੁੰਡੇ, ਸਿੱਖਾਂ ਦੇ ਮੁੰਡੇ, ਸਿੱਖਾਂ ਦੀਆਂ ਕੁੜੀਆਂ ਨਾਲ ਗਲਤ, ਕੋਈ ਹਿੰਦੂਆਂ ਦਾ ਮੁੰਡਾ ਨਹੀਂ, ਕੋਈ ਮੁਸਲਮਾਨਾਂ ਦਾ ਮੁੰਡਾ ਨਹੀਂ, ਜਦੋਂ ਨਿਕਲਦਾ ਸਿੱਖਾਂ ਦਾ ਮੁੰਡਾ ਹੀ ਨਿਕਲਦਾ, ਸਿੱਖਾਂ ਦੀ ਕੋਈ ਕੁੜੀ ਨਿਕਲਦੀ ਆ। ਉਦੋਂ ਪਤਾ ਲੱਗਦਾ ਵੀ ਇਹ ਤਾਂ ਸਿੱਖ ਹੀ ਸਿੱਖ ਨੂੰ ਮਾਰੀ ਜਾਂਦੇ ਆ, ਲੜੀਏ ਕਿਹਦੇ ਨਾਲ? ਗਾਂਹ ਪੁਲਿਸ ਵਾਲੇ ਵੀ ਸਿੱਖ ਹੀ ਆ, ਉਹ ਨਹੀਂ ਸੁਣਦੇ ਗਾਹਾਂ, ਜੱਜ ਵਕੀਲ ਨਹੀਂ ਸੁਣਦੇ। ਰਾਜੀਨਾਮੇ ਨੂੰ ਛੇਤੀ ਪੈ ਜਾਂਦੇ ਵੀ ਜਿਹਦੇ ਧੀ ਦਾ ਯਾਰ ਨੁਕਸਾਨ ਹੋ ਗਿਆ, ਬੇਪਤੀ ਹੋ ਗਈ, ਉਹ ਕਿਹੜੇ ਯਾਰ ਉਹਨੂੰ ਕੋਈ ਇਨਸਾਫ ਹੀ ਨਾ ਮਿਲਿਆ, ਦੱਸ ਉਹ ਕੀ ਕਰੂ ਯਾਰ? ਇਨਸਾਫ ਲੈਣ ਗਿਆ ਸੇਫ ਨਹੀਂ, ਉਹਦੇ 'ਤੇ ਪਤਾ ਨਹੀਂ ਕੀ ਹੋ ਜਾਣਾ, ਕੁੱਟ ਕੁਟਾਪਾ ਉਹਦੇ 'ਤੇ ਹੋ ਜਾਣਾ ਵੀ ਤੂੰ ਖਨੀ ਗਲਤ ਲਾਈ ਜਾਂਦਾ ਇਲਜ਼ਾਮ। ਆਪਾਂ ਆਪਦੇ ਬੱਚੇ ਘੂਰਨੇ ਨਹੀਂ ਤੇ ਆਪਾਂ ਇਹ ਅਗਲੇ ਦੇ ਗਲ ਪੈ ਜਾਣਾ ਵੀ ਤੂੰ ਸਾਡਾ ਬੱਚਾ ਠੀਕ ਆ, ਤੁਹਾਡੀ ਕੁੜੀ ਗਲਤ ਆ। ਜੇ ਅੱਗੇ ਕਿਸੇ ਆਪਣੇ ਮਾਤਾ ਪਿਤਾ ਨੇ ਲਾਂਭਾ ਲੈ ਕੇ ਜਾਣਾ ਤੇ ਘਰੇ ਆਪ ਦੇ ਕੁੱਟ ਪੈਣੀ ਸਾਡੇ ਵਰਗਿਆਂ ਦੇ। ਜੇ ਕਿਸੇ ਨੇ ਲਾਂਭਾ ਲੈਣਾ, ਸਾਡੇ ਘਰਦਿਆਂ ਨੇ ਪਹਿਲਾਂ ਸਾਨੂੰ ਕੁੱਟਣਾ ਵੀ ਸਾਲਿਓ ਤੁਸੀਂ ਗਲਤ ਕਰੀ ਹੋਊਗੀ ਤਾਂ ਇਹ ਲਾਂਭਾ ਆਇਆ, ਕਿਉਂ ਲਿਆ ਤੁਸੀਂ? ਅੱਜ ਕੱਲ੍ਹ ਆਪਾਂ ਬੱਚਿਆਂ ਨੂੰ ਘੂਰਦੇ ਨਹੀਂ। ਸਾਧ ਸੰਗਤ ਸੋਚੋ, ਆਪਾਂ ਵੀ ਕੁਛ ਸੋਚੋ ਯਾਰ। ਨਿਰਾ ਪੁਰਾ ਆਪਾਂ ਕਿਸੇ 'ਤੇ ਇਲਜ਼ਾਮ ਨਾ, ਆਪਾਂ ਯਾਰ ਜੱਜਾਂ ਜੁੱਜਾਂ ਦੇ ਉਦੋਂ ਜਾਂਦੇ ਹਾਂ, ਥਾਣਿਆਂ 'ਚ ਉਦੋਂ ਜਾਂਦੇ ਜਦੋਂ ਨੁਕਸਾਨ ਹੋ ਜਾਂਦਾ। ਪਹਿਲਾਂ ਆਪਦੇ ਬੱਚਿਆਂ ਨੂੰ ਘੂਰ ਕੇ ਰੱਖੋ, ਆਪਦੇ ਫਰਾਂ ਦੇ ਥੱਲੇ ਰੱਖੋ। ਜੇ ਕਿਸੇ ਗੁਰਦੁਆਰੇ, ਕਿਸੇ ਮਸੀਤੀ ਮੰਦਰੀ ਜਾਣਾ ਵਾ, ਨਾਲ ਜਾਇਆ ਕਰੋ ਮਾਪੇ ਧੀਆਂ ਦੇ, ਇਕੱਲੀਆਂ ਕੁੜੀਆਂ ਨੂੰ ਨਾ ਤੋਰਿਆ ਕਰੋ। ਹੁਣ ਆਹ ਬਹੁਤੀਆਂ ਕੁੜੀਆਂ ਅਸੀਂ ਆਹ ਦੇਖਿਆ ਹਜੀਰੇ ਸਾਹਿਬ, ਹਜੀਰੇ ਨਹੀਂ ਨਾ, ਤੇ ਉਹ ਵੀਰਵਾਰ ਨੂੰ ਦੀਵੇ ਦੂਵੇ ਲਾਉਣ ਜਾਂਦੀਆਂ, ਉਨੀ ਉਧਰ ਮੰਡੀਰ ਤੁਰੀ ਫਿਰਦੀ ਹੁੰਦੀ ਆ। ਕੀ ਕਰੂ ਯਾਰ? ਆਹ ਹੁਣ ਸਕੂਲ ਦੇ ਵਿੱਚ ਕੁੜੀਆਂ ਪੜ੍ਹਨ ਜਾਂਦੀਆਂ, ਉੱਥੇ ਮੋਟਰਸਾਈਕਲਾਂ 'ਤੇ ਪੜਾਕੇ ਮਾਰੀ ਜਾਂਦੇ ਆ, ਬੂਰ ਦੀ ਲੰਘਾਈ ਜਾਂਦੇ ਆ ਵਿੱਚ ਕੁੜੀਆਂ ਉਹਨਾਂ ਦੀਆਂ ਆਪਦੀਆਂ ਵੀ ਹੁੰਦੀਆਂ। ਇਹ ਨਹੀਂ ਹੁੰਦਾ, ਸਮਝ ਹੀ ਨਹੀਂ ਆਉਂਦੀ ਯਾਰ ਕੀ ਕਰੀ ਜਾਂਦੇ ਆ। ਇਹੋ ਜਿਹੀ ਸੋਚ ਗਲਤ ਹੋ ਗਈ ਯਾਰ। ਇਸ ਤਰ੍ਹਾਂ ਦਾ ਤਾਂ ਪੰਜਾਬ ਹੈ ਨਹੀਂ ਸੀ ਆਪਣਾ। ਜਿਹੜਾ ਅੱਜ ਪੰਜਾਬ ਆਪਾਂ ਵਿਚਰ ਰਹੇ ਨਾ ਪੰਜਾਬ ਦੇ ਵਿੱਚ, ਇਹ ਪੰਜਾਬ ਨਹੀਂ ਸੀ ਪਹਿਲਾਂ। ਹੈ ਤਾਂ ਬੁੜਿਆਂ ਨੂੰ ਆਪਾਂ ਪਿਛਲੇ ਪੰਜਾਬ ਨੂੰ ਪੜ੍ਹ ਕੇ ਦੇਖੀਆ, ਮੇਰੇ ਤਾਂ ਤਿੰਨੇ ਪੀੜ੍ਹੀਆਂ ਹੀ ਦੇਖੇ ਵੀਆਂ। ਬਜ਼ੁਰਗ ਵੀ ਮੈਂ ਦੇਖ ਲਏ, ਆਪਦੀ ਉਮਰ ਵੀ ਦੇਖ ਲਈ, ਹੁਣ ਵਾਲੇ ਬੱਚੇ ਵੀ ਦੇਖੀ ਜਾਂਦਾ। ਫੜੇ ਵੀ ਦੇਖੇ ਆ, ਡਰੰਮੀਆਂ ਵੀ ਦੇਖੀਆਂ, ਸਿੰਡੀਕੇਟ ਵੀ ਦੇਖੇ ਆ, ਹੜੰਬੇ ਵੀ ਆ ਗਏ, ਉਹ ਵੀ ਦੇਖਿਆ, ਹੁਣ ਕੰਬਾਈਨਾਂ ਆ ਗਈਆਂ, ਇਹ ਵੀ ਦੇਖ ਲਈਆਂ। ਪਹਿਲਾਂ ਸਜਲੀਆਂ 'ਚ ਪਾ ਕੇ ਜਾਂ ਪੀਪੇ 'ਚ ਪਾ ਕੇ ਨਾ ਦਾਣੇ ਰੱਖਦੇ ਵੀ ਆਹ ਗੁਰਦੁਆਰਾ ਸਾਹਿਬ ਦੇ ਦਾਣੇ ਆ। ਪਾਣੀ ਰੱਖਣਾ, ਸੈ ਰੱਖਣੀ, ਜੁੱਤੀ ਲਾਹ ਕੇ ਪਿੜ 'ਚ ਵੜਨਾ, ਸਿਰ ਢੱਕ ਕੇ ਵੜਨਾ। ਹੁਣ ਤਾਂ ਆਪਾਂ ਪਿੜ ਪਾਉਂਦੇ ਹੀ ਨਹੀਂ, ਹੁਣ ਤਾਂ ਖੇਤੋਂ ਹੀ ਵੱਢਦੇ ਆ, ਚੱਲ ਮੰਡੀ, ਉੱਥੋਂ ਵੇਚ ਕੇ ਆ ਜਾਂਦੇ ਆ, ਨਾ ਘਰੇ ਆਪਦੇ ਜਿਹੜੇ ਲੈਣੇ ਉਹ ਵੀ ਮੰਡੀ 'ਚੋਂ ਹੀ ਲਿਆਉਣੇ ਆ। ਬਹੁਤ ਗੱਲਾਂ ਗਲਤ। ਪਹਿਲਾਂ ਬਜ਼ੁਰਗ ਦਾਣੇ ਘਰੇ ਲੈ ਕੇ ਆਉਂਦੇ ਹੁੰਦੇ ਸੀ, ਓਨਾ ਚਿਰ ਪਾਣੀ ਰੱਖਣਾ ਕੋਲੇ, ਜੋਤ ਵੀ ਲਾਉਂਦੇ ਰਹੇ ਆ ਕਿਤੇ। ਤੇ ਜਦੋਂ ਆਪਾਂ ਪਿੜ ਚੱਕਦੇ ਸੀ ਨਾ, ਉੱਥੇ ਜੋਤ ਲਾਉਂਦੇ ਹੁੰਦੇ ਸੀ ਬਜ਼ੁਰਗ, ਤੇ 2-3 ਦਿਨ ਉੱਥੇ ਥੋੜ੍ਹੀਆਂ ਜਿਹੀਆਂ ਦਾਣੇ ਰੱਖ ਕੇ, ਘੁੰਡੀਆਂ ਰੱਖ ਕੇ ਫਿਰ ਪੈਣਾ।
ਅੱਜ ਤੁਸੀਂ ਵਾਹਣ ਦੇ ਵਿੱਚ ਪੈ ਕੇ ਦਿਖਾ ਦਿਓ, ਜਿੱਦੇ ਦਾਣੇ ਪਏ ਹੁੰਦੇ ਨਾ, ਬੋਹੜ ਦਾ ਇੰਨਾ ਆਸਰਾ ਹੁੰਦਾ ਬੰਦੇ ਨੂੰ, ਉਹਦੇ ਕੋਲੇ ਆਪਾਂ ਰਾਖੀ ਪਏ ਹੁੰਦੇ ਸੀ ਬੋਹੜ ਕੋਲੇ। ਤੇ ਮਗਰੋਂ ਕੱਲਾ ਵਾਹਣ 'ਚ ਪੈ ਕੇ ਦਿਖਾ ਦੇ ਮੈਨੂੰ ਬਿਨਾਂ ਦਾਣਿਆਂ ਤੋਂ। ਇਹ ਦਾਣਿਆਂ ਦਾ ਪ੍ਰਤਾਪ ਹੁੰਦਾ ਸੀ। ਬਜ਼ੁਰਗਾਂ ਨੇ ਪਾਣੀ ਰੱਖਣਾ ਕੋਲੇ, ਦੀਵਾ ਜਗਾ ਦੇਣਾ ਪਿੜ ਦੇ ਵਿੱਚ। ਜਦੋਂ ਆ ਚੱਕ ਲੈਣਾ ਪਿੜ, ਫਿਰ ਦੀਵਾ ਜਗਾਉਣਾ, ਪਾਣੀ ਰੱਖ ਕੇ ਆਉਣਾ। ਰੀੜੀ ਵਾਸਤੇ ਜਵਾਕਾਂ ਨੂੰ ਰੀੜੀ ਦਿੰਦੇ, ਹੁਣ ਤਾਂ ਵਾਲਿਆਂ ਨੂੰ ਜਵਾਕਾਂ ਨੂੰ ਤਾਂ ਰੀੜੀ ਦਾ ਨਹੀਂ ਪਤਾ ਵੀ ਰੀੜੀ ਕੀ ਹੁੰਦੀ ਆ। ਘਰਦਿਆਂ ਦੇ ਕੰਮ ਆਈਂ ਕਰੀ ਜਾਣੇ ਵੀ ਸਾਨੂੰ ਰੀੜੀ ਮਿਲੂਗੀ। ਬੋਦੀ ਛੱਡਦੇ ਹੁੰਦੇ ਸੀ ਕਣਕ ਦੀ, ਪਤਾ ਕਿਸੇ ਨੂੰ ਅੱਜ ਕੱਲ੍ਹ ਬੋਦੀ ਕੀ ਹੁੰਦੀ ਆ? ਕਣਕ ਹੱਥਾਂ ਨਾਲ ਵੱਢਦੇ ਹੁੰਦੇ ਸੀ। ਜਦੋਂ ਜੈਨ ਜਿੱਦੇ ਨਿਬੜ ਜਾਣੀ ਤੇ ਜਦੋਂ ਮਰਲਾ ਕੁ ਥਾਂ ਰਹਿ ਜਾਣਾ, ਉਹਦੇ ਸਾਰੇ ਜਿੰਨੇ ਬੰਦੇ ਵੱਢਦੇ ਉਹਨਾਂ ਨੇ ਰੁੱਗ ਛੱਡ ਕੇ, "ਹੇ ਸੱਚੇ ਪਾਤਸ਼ਾਹ, ਭਰ ਨੂੰ ਇਦੂੰ ਵੀ ਵੱਧ ਦੇਈਂ," ਐਂ ਕਹਿ ਕੇ ਉਹ ਰੁੱਗ ਛੱਡ ਦੇਣੇ ਵੀ ਗਰੀਬ ਗੁਰਬਾ ਵੱਢ ਲੇ। ਫਿਰ ਗਰੀਬ ਗੁਰਬੇ ਦੇ ਵਾਸਤੇ ਪਿੜ ਦੇ ਵਿੱਚੋਂ ਰੱਖਣੇ। ਆ ਪਾਉਂਦੇ ਨਾ, ਦਾਦਿਆਂ ਨੂੰ ਪਾਉਂਦੇ ਹੁੰਦੇ ਆ, ਮਰਾਸੀਆਂ ਨੂੰ ਪਾਉਂਦੇ, ਨਾਈਆਂ ਨੂੰ ਪਾਉਂਦੇ ਸੀ। ਸਾਡੇ ਪਿੰਡ ਤਾਂ ਹਜੇ ਵੀ ਨਾਈ ਮਰਾਸੀ ਕਰਦੇ ਆ। ਅਸੀਂ ਪਾਉਂਦੇ ਆ ਦਾਣੇ ਉਹਨਾਂ ਨੂੰ ਕੜਾਹੀਆ ਕੜਾਹੀਆ। ਉਦੋਂ ਨਾ ਭਰੀਆਂ ਆ ਕੇ ਲੈਂਦੇ ਹੁੰਦੇ ਸੀ ਨਾਈ, ਮਰਾਸੀ ਤੇ ਛੀਂਬੇ, ਜਿਹੜੇ ਵੀ ਜਾਣੀ ਆਪਣੇ ਲਾਗੀ ਹੁੰਦੇ ਸੀ, ਉਹਨਾਂ ਨੇ ਨਾ ਖੇਤ 'ਚ ਆ ਕੇ ਭਰੀ ਭਰੀ ਲਾਂਗੇ ਦੀ ਲੈ ਕੇ ਜਾਣੀ, ਕਹਿਣਾ ਪਾ ਲਓ ਜਿੰਨੀ ਪੈਂਦੀ ਹੈ। ਤੇ ਕਈਆਂ ਨੇ ਲੜੀ ਜਾਣਾ ਥੱਬੇ ਥੱਬੇ ਪਿੱਛੇ ਥੱਬਾ ਵੀ ਆਹ ਨਹੀਂ ਪਾਉਣਾ, ਰਿਉੜੀਆਂ ਕਈ ਦੇ ਕੇ ਜਾਂਦੇ ਹੁੰਦੇ ਸੀ। ਰਾਜੇ ਆਪਣੇ ਹਜਾਮਤਾਂ ਕਰਦੇ ਹੁੰਦੇ ਸੀ ਖੇਤ ਦੇ ਵਿੱਚ ਹੀ, ਉੱਥੇ ਹਜਾਮਤ ਕਰ ਦੇਣੀ ਕੈਂਚੀ ਨਾਲ ਨੇ, ਦਾਣੇ ਲੈ ਜਾਣੇ ਆਪਣੇ, ਲਾਂਗਾ ਲੈ ਜਾਣਾ। ਐਂ ਸਾਧ ਸੰਗਤ, ਉਹ ਸਮਾਂ ਬਹੁਤ ਚੰਗਾ ਸੀ, ਅੱਜ ਉਹ ਸਮਾਂ ਗਿਆ।